ਤਦ ਵਿੱਚ ਟੈਲੀਫੋਨ ਲਗਾ। ਹਾਂ, ਉਹ ਠੀਕ ਲੈਣਾ। ਪਿੰਡ ਭਾਈ ਦੀ ਤੇ ਬੰਦੇ ਨੂੰ ਪਤਾ ਨਹੀਂ ਕਿ ਘਰ। ਪਿੰਡ ਖਾਨੋਵਾਲ ਵਿਖੇ ਜਠਾਣੀ ਦਰਾਣੀ ਵੱਲੋਂ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਪੁੱਤਾਂ ਨੂੰ ਅਮਰੀਕਾ ਭੇਜਿਆ ਸੀ ਦੋਵਾਂ ਪੁੱਤਰਾਂ ਦੇ ਰਿਪੋਰਟ ਹੋਣ ਦੀ ਖਬਰ ਸੁਣਦੇ ਆਂ ਹੀ ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਆਪਣੀ ਮਾਲਕੀ ਜ਼ਮੀਨ ਪਲਾਟ ਅਤੇ ਰਿਸ਼ਤੇਦਾਰਾਂ ਤੋਂ ਲੱਖਾਂ ਰੁਪਏ ਚੁੱਕ ਕੇ 45-45 ਲੱਖ ਰੁਪਏ ਏਜੰਟਾਂ ਨੂੰ ਦੇ ਕੇ ਆਪਣੇ ਪੁੱਤਰਾਂ ਨੂੰ ਅਮਰੀਕਾ ਭੇਜਿਆ ਸੀ ਦੇਖੋ ਕੀ ਕਹਿਣਾ ਹੈ ਉਹਨਾਂ ਦਾ ਸੁਖਨਾਮ ਸਿੰਘ ਕਲੋ ਦੀ ਖਾਸ ਰਿਪੋਰਟ ਗੁਰਪ੍ਰੀਤ ਕੌਰ ਪਿੰਡ ਖਾਨੋਵਾਲ ਬੇਟਾ ਮੇਰਾ ਹਰਜੀਤ ਸਿੰਘ ਤੇ ਅਹੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਹਮ ਇਸ ਤਰ੍ਹਾਂ ਹੀ ਹਜੇ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਾ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਹਨਾ 28 ਜਨਵਰੀ ਨੂੰ ਆਈਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪਰਹਾਂਗੀ ਲੱਗੇ ਤੇ ਕਿਦਾਂ-ਕਦਾਂ ਬੱਚੇ 45 ਲੱਖ 45 45 ਲੱਖ ਰੁਪਇਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਇਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ ਸੀ ਸਕੀਆਂ ਦਰਾਣੀ ਠਾਣੀ ਆ ਦੋਨੋਂ ਬੱਚੇ ਇੱਕੋ ਘਰ ਚੋਂ ਗਏ ਨੇ ਕਿਦਾਂ ਪੈਸੇ ਤੁਸੀਂ ਭਾਜੀ ਪੈਸੇ ਅਸੀਂ 20 ਲੱਖ ਰੁਪਇਆ ਕਰਕੇ ਦਿੱਤਾ ਸੀ ਉਹਨਾਂ ਨੂੰ ਨਹੀਂ ਕਿਦਾਂ ਪੈਲੀ ਵੇਚ ਕੇ ਕਿਦਾਂ ਪੈਲੀ ਵੇਚ ਕੇ ਮੈਰੀ ਦੇ ਦੋ ਦੇ ਦੋ ਕਿਲੇ ਪੈਲੀ ਵੇਚ ਗੀ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪੈਲੀ ਇੱਕ ਕਿਲਾ ਇਹਨਾਂ ਨੇ ਵੇਚ ਦਿੱਤੀ ਇੱਕ ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵੇਚੀ ਤੇ 6-7 ਲੱਖ ਰੁਪਇਆ ਇਹਨਾਂ ਨੇ ਵਿਅਜੀ ਚੁੱਕਿਆ ਸਾਡਾ ਮਗਲੇ ਪਲਾਡ ਹੀ ਆ। ਅਸੀਂ ਚੇਅ ਮਰ ਲਿਆ ਅਨਨੇ ਪਲਾਡ ਵੇਚਿਆ। ਕਿਵੇਂ ਬਗ ਲਗਾ ਜ ਬੱਚੇ ਵਾਪਸ ਆਲੇ ਕਿ ਤਰਵਾ। ਸਾਨੂੰ ਤੇ ਅੱਜ ਸਵੇਰੇ ਸਕੂਲ ਦੀ ਸਟਾਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਇਹ ਨੇ ਦੋਨਾਂ ਦੇ। ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ। ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਇਹ ਨਾ ਪੱਕੀ ਏ। ਸਵੇਰ ਦੀ ਹੋ ਜਾਈਏ ਬਸ। ਸਾਰੇ ਹਮ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਦੇ ਨੇ ਕਿ ਕੀ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਹੁਣ ਬੱਚਿਆਂ ਨਾਲ ਕੋ ਸੰਪਰਕ ਹੋ ਰਿਹਾ ਕੋਈ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਹੈ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ 12 ਅਕਤੂਬਰ ਨੂੰ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿਰੇ ਸਿਰੇ ਕੀ ਸਾਡੇ ਬੱਚੇ ਰੋਟੋ ਹੋ ਕੇ ਆ ਗਏ ਕਿਵੇਂ ਭੇਜੇ ਕਿਹੜੀਆਂ ਮੁਸੀਬਤਾਂ ਵਿੱਚ ਵਿੱਟ ਲਗੇ ਨੇ ਮੁਸੀਬਤਾਂ ਤਾਂ ਬਹੁਤ ਚੱਲੀਆਂ ਜੇ ਕਈ ਵੇ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਮਗਰ ਪੈਸੇ ਪੁੰਦੇ ਰਹੇ ਗੱਲ ਵੀ ਨਹੀਂ ਹੁੰਦੀ ਹੈਗੀ ਵੀ ਅਸੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ 'ਚ ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ ਕਦੀ ਨਹੀਂ ਮਿਲਣਾ ਹੈਗਾ ਵੀ ਮੇਰੇ ਦਾਸ ਲੱਗੇ ਮੈਨੂੰ 45-45 ਲੱਖ ਰੁਪਏ ਲੱਗਾ 90 ਲੱਖ ਰੁਪਏ ਲੱਗਾ ਸਾਡਾ ਦੋਵਾਂ ਘਰਾਂ ਦਾ ਕਿਵੇਂ ਕੀਤਾ ਅਰੇਂਜਮੈਂਟ ਪੈਣੀ ਰੀਸ ਮੈਂ ਇੱਕ ਕਿਲਾ ਪਹਿਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਹੁਣ ਕਿਦਾਂ ਲੱਗਾ ਜਦੋਂ ਬੱਚੇ ਵਾਪਸ ਆ ਰਕੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ మే ابھی ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ ਗੁੜੀਆਂ ਮੇਰੀ ਪੜਦੀ ਐ ਮੈਨੂੰ ਤੇ ਇਹ ਵੀ ਹੈ ਕਿ ਮੇਰੀ ਗੁੜੀਆਂ ਦੀ ਪੜ੍ਹਾਈ ਵੀ ਰੁਕ ਜਾਣੀ ਪਹਿਲੀ ਵੀ ਇੱਕ ਗਈ ਸਭ ਕੁਝ ਹੋ ਗਿਆ ਉਹਦੀ ਵੀ ਪੜ੍ਹਾਈ ਨਹੀਂ ਮੁਕੰਮਲ ਹੋਣੀ ਠੀਕ ਕਰਦੇ ਸਰਕਾਰਾਂ ਕੋ ਕੀ ਅਪੀਲ ਕਰਦੇ ਸਰਕਾਰਾਂ ਨੂੰ ਇਹ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਆ ਇਹ ਐਪੀ ਜੰਟ ਕੋਲੋਂ ਪੈਸੇ ਪੂਏ ਥੋੜੇ ਬੋੜੇ ਸਾਡੇ ਜਿਹੜੇ ਕਿੱਥੋਂ ਲੈ ਪੈਸੇ ਜਾਂ ਭੇਜੇ ਬੱਚੇ ਜੰਟ ਹੈਗਾ ਜੀ ਇੱਥੋਂ ਰੜਿਆਣੇ ਦਾ ਕੀ ਨਾਮ ਦਾ ਉਹਦਾ ਨਾਮ ਹੈਗਾ ਜੀ ਦਿਲਰਾਜ ਉਹ ਕੀ ਕਹਿੰਦਾ ਸੀ ਤੁਹਾਨੂੰ ਉਹ ਸਾਨੂੰ ਕਹਿੰਦਾ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਆ ਤੇ ਹੁਣ ਹਾਂ ਨਹੀਂ ਸਾਡੀ ਗੱਲ ਨਹੀਂ ਹੋਈ ਸਵੇਰ ਦੀ ਨਹੀਂ ਗੱਲ ਨਹੀਂ ਸਾਡੀ ਹੋਈ ਨਹੀਂ ਜਦੋਂ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੀ ਹਾਂਜੀ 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 28 ਜਨਵਰੀ ਤੋਂ ਹਾਂ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋ ਕੰਮ ਨਾ ਨਾ ਬੱਚਿਆਂ ਨਾਲ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕਾਲ ਹੀ ਨਹੀਂ ਆਇਆ ਦਿੰਦੀ ਕਾਲ ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ ਉਦੋਂ ਬਾਅਦ ਨਹੀਂ ਕਾਲ ਆਈ ਸਾਡੀ ਕੀ ਗੱਲ ਵਾਰ ਤੋਂ ਹੀ 1:30 ਵਜੇ ਜੜੀ ਬਸ ਉਹ ਇਹਨਾਂ ਨੇ ਕਿਹਾ ਮਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਢੇ 5-6 ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ ਤੇ ਪਰ ਉਤੋਂ ਬਾਅਦ ਅਸੀਂ ਬੜੇ ਦਿਨ ਡੀਗਦੇ ਰਹੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੇ ਰਹੇ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਵੇਰੇ ਪਤਾ ਲੱਗਾ ਪਾਪਾ ਵੱਡੇ ਭਾਜੀ ਕੋਲੋਂ ਓੜਾ ਦਿੱਤਾ ਆ ਜੀ ਕੋ ਕਿ ਬੱਚੇ ਵਾਪਸ ਆਉਂਦੇ ਆ